ਸਤਿ ਸ੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਗੋਲਗੱਪੇ ਦੀ ਆਵਾਜ਼ ਸੁਣੋ, ਕਿੰਨਾ ਕਰੰਚੀ ਤੇ ਕ੍ਰਿਸਪੀ ਬਣ ਕੇ ਤਿਆਰ ਹੋਇਆ ਆ। ਬਹੁਤ ਸਾਰੇ ਲੋਕਾਂ ਦੀ ਪ੍ਰੋਬਲਮ ਹੁੰਦੀ ਆ ਕਿ ਸਾਡੇ ਤੋਂ ਗੋਲਗੱਪੇ ਜਿਹੜੇ ਸਹੀ ਤਰ੍ਹਾਂ ਨਹੀਂ ਫੁੱਲ ਕੇ ਤਿਆਰ ਹੁੰਦੇ, ਤਾਂ ਅੱਜ ਆਪਾਂ ਤੁਹਾਨੂੰ ਦੱਸਾਂਗੇ ਕੱਲੀ ਕੱਲੀ ਗੱਲ, ਕੱਲੇ ਕੱਲੇ ਟਿਪਸ ਐਂਡ ਟ੍ਰਿਕਸ ਦੇ ਨਾਲ ਗੋਲਗੱਪੇ ਵਧੀਆ ਕਿੱਦਾਂ ਫੁੱਲ ਕੇ ਤਿਆਰ ਹੁੰਦੇ ਨੇ। ਨਾਲ ਹੀ ਆਪਾਂ ਤੁਹਾਨੂੰ ਦੱਸਾਂਗੇ ਇਮਲੀ ਦਾ ਖੱਟਾ ਮਿੱਠਾ ਪਾਣੀ ਔਰ ਧਨੀਏ ਪੁਦੀਨੇ ਦਾ ਕਰਾਰਾ ਪਾਣੀ। ਤੇ ਬਣੇ ਰਹੋ ਵੀਡੀਓ ਦੇ ਐਂਡ ਤੱਕ, ਕੱਲੀ ਕੱਲੀ ਚੀਜ਼ ਦੱਸਾਂਗੇ, ਕੱਲੇ ਕੱਲੇ ਟਿਪਸ ਐਂਡ ਟ੍ਰਿਕਸ ਔਰ ਕਿਹੜੀ ਚੀਜ਼ ਕਿੰਨੀ ਪਾਉਣੀ ਹੈ, ਕਿੰਨੀ ਨਹੀਂ ਪਾਉਣੀ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਚਲੋ ਸ਼ੁਰੂ ਕਰਦੇ ਹਾਂ।
ਹਾਂਜੀ, ਸਭ ਤੋਂ ਪਹਿਲਾਂ ਆਪਾਂ ਲੈਣਾ ਆ ਇੱਕ ਕੱਪ ਸੂਜੀ ਦਾ। ਇਹਨੂੰ ਆਪਾਂ ਆਟੇ ਦੀ ਛਾਨਣੀ ਨਾਲ ਇੱਕ ਵਾਰੀ ਛਾਣ ਲੈਣਾ ਆ। ਜਿੰਨੀ ਮਾਤਰਾ 'ਚ ਆਪਾਂ ਸੂਜੀ ਲੈਣੀ ਆ, ਉਨੀ ਹੀ ਮਾਤਰਾ 'ਚ ਆਪਾਂ ਕਣਕ ਦਾ ਆਟਾ ਲੈਣਾ ਆ। ਜਿਹੜੀ ਸੂਜੀ ਆਪਾਂ ਯੂਜ਼ ਕਰਦੇ ਪਏ ਆ, ਇਹ ਹੈਗੀ ਆ ਬਰੀਕ ਦਾਣੇ ਵਾਲੀ ਸੂਜੀ। ਹੁਣ ਆਪਾਂ ਇੱਦਾਂ ਹੀ ਕਣਕ ਦੇ ਆਟੇ ਨੂੰ ਛਾਣ ਲੈਂਦੇ ਆ। ਜਿਹੜਾ ਕਣਕ ਦਾ ਛਾਣ ਪੂਰਾ ਜਿਹੜਾ ਹੋਊਗਾ, ਜਿਹੜਾ ਨਿਕਲੂਗਾ ਛਾਣ ਕੇ, ਉਹ ਆਪਾਂ ਸਾਈਡ 'ਤੇ ਕੱਢ ਦੇਣਾ ਆ। ਇੱਕ ਗੱਲ ਦਾ ਧਿਆਨ ਰੱਖਣਾ ਹੈ ਆਪਾਂ, ਜਿਹੜਾ ਸੂਜੀ ਅਤੇ ਕਣਕ ਦੇ ਆਟੇ ਲਈ ਆਪਾਂ ਜਿਹੜਾ ਪਾਣੀ ਯੂਜ਼ ਕਰਨਾ ਹੈ ਡੋ ਬਣਾਉਣ ਲਈ, ਉਹ ਪਾਣੀ ਗਰਮ ਹੋਣਾ ਚਾਹੀਦਾ ਹੈ। ਮਤਲਬ ਗੁਨਗੁਨੇ ਪਾਣੀ ਤੋਂ ਥੋੜ੍ਹਾ ਜਿਹਾ ਜ਼ਿਆਦਾ ਗਰਮ ਹੋਣਾ ਚਾਹੀਦਾ ਹੈ, ਬਹੁਤ ਜ਼ਿਆਦਾ ਗਰਮ ਨਹੀਂ ਯੂਜ਼ ਕਰਨਾ। ਉਹਦੇ ਨਾਲ ਆਪਾਂ ਇਹ ਡੋ ਤਿਆਰ ਕਰਨਾ ਆ। ਠੀਕ ਹੈ ਜੀ। ਇਹ ਚੰਗੀ ਤਰ੍ਹਾਂ ਆਪਾਂ 5-7 ਮਿੰਟ ਲਈ ਗੁੰਨਣਾ ਹੈ ਇਹਨੂੰ ਚੰਗੀ ਤਰ੍ਹਾਂ ਰਗੜ ਕੇ। ਤੁਸੀਂ ਦੇਖ ਸਕਦੇ ਹੋ ਡੋ ਆਪਣਾ ਤਿਆਰ ਹੋ ਚੁੱਕਿਆ ਆ, ਕਿੰਨਾ ਸੋਫਟ ਆ। ਅਤੇ ਇਹਨੂੰ ਹੁਣ ਆਪਾਂ ਇੱਕ ਪਲਾਸਟਿਕ ਦੇ ਲਿਫਾਫੇ 'ਚ ਆਪਾਂ ਇਹਨੂੰ ਬੰਦ ਕਰਕੇ ਅੱਧੇ ਪੌਣੇ ਘੰਟੇ ਦੇ ਲਈ ਸਾਈਡ 'ਤੇ ਰੱਖ ਦਿੰਦੇ ਹਾਂ। ਬੰਦ ਕਰਕੇ ਰੱਖਣਾ ਹੈ ਆਪਾਂ ਇਹਨੂੰ ਅੱਧੇ ਪੌਣੇ ਘੰਟੇ ਲਈ।
ਹੁਣ ਬਣਾਵਾਂਗੇ ਆਪਾਂ ਖੱਟਾ ਮਿੱਠਾ ਪਾਣੀ ਗੋਲਗੱਪਿਆਂ ਦਾ। ਇਹਦੇ ਲਈ ਆਪਾਂ ਲਿਆ ਆ ਇੱਕ ਪਤੀਲੇ ਵਿੱਚ ਥੋੜ੍ਹਾ ਜਿਹਾ ਪਾਣੀ ਤੇ 2 ਘੰਟੇ ਲਈ ਆਪਾਂ ਇਮਲੀ ਨੂੰ ਭਿਓ ਕੇ ਰੱਖਿਆ ਸੀਗਾ। ਇਸ ਪਾਣੀ ਦੇ ਵਿੱਚ ਆਪਾਂ ਇਮਲੀ ਦਾ ਪਾਣੀ ਐਡ ਕਰਾਂਗੇ। ਇੱਕ ਆਪਾਂ 2 ਘੰਟਿਆਂ ਲਈ ਨਾਲ ਹੀ ਆਪਾਂ ਗੁੜ ਵੀ ਭਿਉਂ ਕੇ ਰੱਖਿਆ ਸੀਗਾ, ਜਿਹਦੀ ਚਾਸਣੀ ਆਪਾਂ ਇਸੇ ਪਾਣੀ ਦੇ ਵਿੱਚ ਐਡ ਕਰਾਂਗੇ। ਹੁਣ ਆਪਾਂ ਇਹਦੇ 'ਚ ਐਡ ਕਰਾਂਗੇ ਕੁਝ ਮਸਾਲੇ। ਜਿਵੇਂ ਸਭ ਤੋਂ ਪਹਿਲਾਂ ਆਪਾਂ ਥੋੜ੍ਹਾ ਜਿਹਾ ਅਦਰਕ ਐਡ ਕਰਾਂਗੇ, ਅਦਰਕ ਮੈਸ਼ ਕੀਤਾ ਹੋਇਆ ਅਦਰਕ, ਤੇ ਥੋੜ੍ਹੀ ਜਿਹੀ ਪਾਵਾਂਗੇ ਆਪਾਂ ਹੀਂਗ, 1 ਚਮਚ ਪਾਵਾਂਗੇ ਆਪਾਂ ਚਾਟ ਮਸਾਲਾ, 1 ਚਮਚ ਪਾਵਾਂਗੇ ਆਪਾਂ ਨਮਕ, ਅੱਧਾ ਚਮਚ ਪਾਵਾਂਗੇ ਆਪਾਂ ਦੇਗੀ ਲਾਲ ਮਿਰਚ, ਅੱਧਾ ਚਮਚ ਪਾਵਾਂਗੇ ਆਪਾਂ ਜੀਰਾ ਪਾਊਡਰ। ਹੁਣ ਇਹਨਾਂ ਸਾਰਿਆਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਆ। ਮਿਕਸ ਕਰਨ ਤੋਂ ਬਾਅਦ ਆਪਾਂ ਇਹਨੂੰ ਸਾਰੇ ਪਾਣੀ ਨੂੰ ਚਾਹ ਪੋਣੀ ਨਾਲ ਕਿਸੇ ਬਰਤਨ 'ਚ ਆਪਾਂ ਕਿਸੇ ਭਾਂਡੇ 'ਚ ਇਹਨੂੰ ਪੁਣ ਲਵਾਂਗੇ।
ਪਾਣੀ ਆਪਣਾ ਰੈਡੀ ਆ। ਇਹਦੇ 'ਚ ਆਪਾਂ ਥੋੜ੍ਹੀ ਜਿਹੀ ਬਰਫ਼ ਪਾ ਕੇ ਉੱਪਰ ਥੋੜ੍ਹੀ ਜਿਹੀ ਬੂੰਦੀ ਪਾਵਾਂਗੇ, ਠੀਕ ਹੈ ਜੀ। ਤੁਸੀਂ ਦੇਖ ਸਕਦੇ ਹੋ ਪਾਣੀ ਵੀ ਆਪਣਾ ਬਹੁਤ ਹੀ ਘੈਂਟ ਤਿਆਰ ਹੋਇਆ ਆ, ਪੂਰਾ ਚਟਪਟਾ ਪਾਣੀ ਤਿਆਰ ਹੋਇਆ ਆ। ਹੁਣ ਆਪਾਂ ਕਰਾਰਾ ਪਾਣੀ ਤਿਆਰ ਕਰਾਂਗੇ। ਉਹਦੇ ਲਈ ਆਪਾਂ ਇੱਕ ਮਿਕਸੀ ਦੇ ਵਿੱਚ ਲੈ ਲਿਆ ਆ ਹਰਾ ਧਨੀਆ ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਗ੍ਰਾਈਂਡ ਕਰ ਲਿਆ ਆ ਤੇ ਇਹਨੂੰ ਆਪਾਂ ਅਲੱਗ ਬਰਤਨ 'ਚ ਕੱਢ ਲੈਂਦੇ ਹਾਂ। ਇਸੇ ਤਰ੍ਹਾਂ ਹੀ ਆਪਾਂ ਪੁਦੀਨੇ ਨੂੰ ਗ੍ਰਾਈਂਡ ਕਰਾਂਗੇ। ਸੇਮ ਕੁਆਂਟਿਟੀ, ਜਿੰਨੀ ਕੁਆਂਟਿਟੀ 'ਚ ਆਪਾਂ ਪੁਦੀਨਾ ਧਨੀਆ ਲਿਆ ਵਾ, ਉਨਾ ਕੁ ਆਪਾਂ ਪੁਦੀਨਾ ਲੈਣਾ ਆ। ਇਹਨੂੰ ਵੀ ਆਪਾਂ ਗ੍ਰਾਈਂਡ ਕਰ ਲਾਂਗੇ ਚੰਗੀ ਤਰ੍ਹਾਂ। ਬਿਲਕੁਲ ਇੱਦਾਂ ਆਪਾਂ ਪੁਦੀਨੇ ਦਾ ਵੀ ਪੇਸਟ ਬਣਾ ਲੈਣਾ ਆ। ਹੁਣ ਆਪਾਂ 7-8 ਹਰੀਆਂ ਮਿਰਚਾਂ ਲੈ ਕੇ ਥੋੜ੍ਹਾ ਜਿਹਾ ਮਿਰਚਾਂ ਦਾ ਪੇਸਟ ਬਣਾਉਣਾ ਆ। ਇੱਕ ਪਤੀਲੇ 'ਚ ਲਵਾਂਗੇ ਹੁਣ ਆਪਾਂ ਥੋੜ੍ਹਾ ਜਿਹਾ ਪਾਣੀ ਤੇ ਇਹਦੇ 'ਚ ਆਪਾਂ ਜਿਹੜੇ ਤਿੰਨੋਂ ਧਨੀਏ, ਪੁਦੀਨੇ ਦਾ ਤੇ ਮਿਰਚ ਦਾ ਪੇਸਟ ਬਣਾਇਆ, ਇਹ ਤਿੰਨਾਂ ਨੂੰ ਆਪਾਂ ਐਡ ਕਰ ਦੇਵਾਂਗੇ। ਤੇ ਇਹਦੇ 'ਚ ਆਪਾਂ ਪਾਵਾਂਗੇ 1.5 ਚਮਚ ਨਮਕ, 1 ਚਮਚ ਪਾਵਾਂਗੇ ਆਪਾਂ ਜੀਰਾ ਪਾਊਡਰ। ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਤੇ 1 ਚਮਚ ਪਾਵਾਂਗੇ ਆਪਾਂ ਚਾਟ ਮਸਾਲਾ। ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਆ। ਇਹ ਪਾਣੀ ਆ ਜਿਹੜਾ ਬਿਲਕੁਲ ਆਪਾਂ ਕਰਾਰਾ ਪਾਣੀ ਬਣਾਇਆ ਆ, ਕੋਈ ਉਹ ਮਿਕਸ ਪਾਣੀ ਨਹੀਂ ਆ, ਚਟਪਟਾ ਪਾਣੀ ਨਹੀਂ ਆ। ਅਗਰ ਤੁਸੀਂ ਇਹਨੂੰ ਚਟਪਟਾ ਬਣਾਉਣਾ ਚਾਹੁੰਦੇ ਹੋ ਤਾਂ ਇਹਦੇ 'ਚ ਤੁਸੀਂ ਥੋੜ੍ਹੀ ਜਿਹੀ ਇਮਲੀ ਤੇ ਥੋੜ੍ਹਾ ਜਿਹਾ ਗੁੜ ਦਾ ਪਾਣੀ ਮਿਕਸ ਕਰ ਸਕਦੇ ਹੋ। ਉੱਤੇ ਥੋੜ੍ਹੀ ਜਿਹੀ ਬਰਫ਼ ਪਾਵਾਂਗੇ, ਉੱਪਰ ਪਾਵਾਂਗੇ ਥੋੜ੍ਹੇ ਜਿਹੇ ਬਰਫ਼ ਦੀਆਂ ਟੁਕੜੀਆਂ ਤੇ ਉੱਤੇ ਪਾਵਾਂਗੇ ਆਪਾਂ ਬੂੰਦੀ, ਥੋੜ੍ਹੀ ਜਿਹੀ ਪਾਵਾਂਗੇ ਆਪਾਂ ਬੂੰਦੀ। ਤੇ ਪਾਣੀ ਆਪਣੇ ਦੋਨੋਂ ਰੈਡੀ ਨੇ। ਹੁਣ ਬਣਾਵਾਂਗੇ ਆਪਾਂ ਗੋਲ ਗੱਪੇ। ਡੋ ਜਿਹੜਾ ਆਪਾਂ ਰੈਸਟ ਲਈ ਰੱਖਿਆ ਸੀ ਅੱਧੇ ਪੌਣੇ ਘੰਟੇ ਲਈ, ਉਹ ਆਪਾਂ ਲੈ ਲਿਆ ਆ। ਤੁਸੀਂ ਦੇਖ ਸਕਦੇ ਹੋ ਕਿੰਨਾ ਸੌਫਟ ਹੋ ਚੁੱਕਿਆ ਆ ਡੋ ਜਿਹੜਾ। ਹੁਣ ਆਪਾਂ ਇਹਨੂੰ ਥੋੜ੍ਹਾ ਜਿਹਾ ਗੁੰਨਾਂਗੇ। ਹੁਣ ਇਹਦੇ ਚੋਂ ਆਪਾਂ ਕਰਾਂਗੇ 2 ਪੀਸ।
ਚੰਗੀ ਤਰ੍ਹਾਂ ਵੇਲ ਲੈਣਾ ਆ, ਪੂਰਾ ਪਤਲਾ ਰੋਟੀ ਜਿੰਨੀ ਕੁ ਆਪਾਂ ਰੋਟੀ ਵਾਲਾ ਸਾਈਜ਼ ਵੇਲਦੇ ਆ ਨਾ, ਉਹ ਤੋਂ ਵੀ ਜ਼ਿਆਦਾ ਪਤਲਾ ਆਪਾਂ ਵੇਲਣਾ ਆ। ਬਹੁਤ ਜ਼ਿਆਦਾ ਮੋਟਾ ਨਹੀਂ ਹੋਣਾ ਚਾਹੀਦਾ ਔਰ ਬਹੁਤ ਜ਼ਿਆਦਾ ਪਤਲਾ ਨਹੀਂ ਹੋਣਾ ਚਾਹੀਦਾ। ਦੋਨੋਂ ਪੇੜਿਆਂ ਨੂੰ ਆਪਾਂ ਐਵੇਂ ਗੋਲ ਕਰਕੇ ਇੱਕ ਇੱਕ ਕਰਕੇ ਆਪਾਂ ਵੇਲਦੇ ਹਾਂ। ਤੁਸੀਂ ਦੇਖ ਸਕਦੇ ਹੋ ਬਿਲਕੁਲ ਇਸ ਹਿਸਾਬ ਨਾਲ ਤੁਸੀਂ ਇੰਨੀ ਕੁ ਥਿਕਨੈਸ, ਇੰਨਾ ਕੁ ਪਤਲਾ ਆਟਾ ਰੱਖਣਾ ਆ, ਤਾਂ ਗੋਲਗੱਪੇ ਬਹੁਤ ਵਧੀਆ ਤੁਹਾਡੇ ਸ਼ੇਪ 'ਚ ਔਰ ਵਧੀਆ ਬਣਨਗੇ। ਤੁਸੀਂ ਕੋਈ ਵੀ ਆਪਣੇ ਕਿਸੇ ਬੋਤਲ ਦਾ ਢੱਕਣ ਕਿਸੇ ਚੀਜ਼ ਨਾਲ, ਜਿਹਦੇ ਨਾਲ ਤੁਸੀਂ ਬੜੀ ਜਲਦੀ ਸਾਈਜ਼ ਸਾਰੇ ਗੋਲਗੱਪੇ ਦੀ ਸ਼ੇਪ ਵਾਲੇ ਕੱਢ ਲਓਗੇ। ਸਾਰੇ ਅਸੀਂ ਇੱਕ ਛੋਟੇ ਗਲਾਸ ਦੇ ਨਾਲ ਸਾਰੇ ਗੋਲਗੱਪਿਆਂ ਦੇ ਸ਼ੇਪ 'ਚ ਪੀਸ ਕੱਟ ਲਏ ਨੇ ਤੇ ਹੁਣ ਆਪਾਂ ਇਹਨੂੰ ਫਰਾਈ ਕਰਾਂਗੇ। ਸਾਰੇ ਪੀਸ ਜਿਹੜੇ ਆ ਗੋਲਗੱਪੇ ਦੀ ਸ਼ੇਪ 'ਚ ਆਪਾਂ ਕੱਢਣ ਤੋਂ ਬਾਅਦ ਇਹਨਾਂ ਨੂੰ ਕੀ ਕਰਨਾ ਹੈ, ਇੱਕ ਕੋਟਨ ਦੇ ਕੱਪੜੇ ਨੂੰ ਗਿੱਲਾ ਕਰਕੇ ਤੇ ਸਾਰੇ ਪੀਸਾਂ ਨੂੰ ਆਪਾਂ ਰੱਖ ਕੇ ਟਿਕਾ ਕੇ ਗਿੱਲਾ ਕੱਪੜਾ ਆ ਉਸੇ ਨਾਲ ਆਪਾਂ ਢੱਕ ਦੇਣਾ ਆ। ਇੱਕ ਚੀਜ਼ ਦਾ ਧਿਆਨ ਰੱਖਣਾ ਹੈ, ਜਦੋਂ ਤੁਸੀਂ ਇਹ ਪੀਸ ਚੱਕਣੇ ਆ, ਜਿਹੜਾ ਹਿੱਸਾ ਥੱਲੇ ਵਾਲਾ ਹਿੱਸਾ ਆ ਉਹ ਆਪਾਂ ਪਲਟਾ ਕੇ ਉੱਪਰ ਕਰਨਾ ਆ, ਕਿਉਂਕਿ ਨੀਚੇ ਵਾਲਾ ਹਿੱਸਾ ਥੋੜ੍ਹਾ ਗਿੱਲਾ ਹੋਊਗਾ ਤਾਂ ਕਿ ਜਿਹ 'ਚ ਵੀ ਤੁਸੀਂ ਬਰਤਨ 'ਚ ਕੱਢੋਗੇ ਉਹਦੇ ਨਾਲ ਚਿਪਕੇ ਨਾ। ਇਸ ਲਈ ਤੁਸੀਂ ਇਹ ਪੀਸਾਂ ਨੂੰ ਤੁਸੀਂ ਚੱਕ ਕੇ ਪਲਟਾ ਕੇ ਰੱਖਣਾ ਹੈ ਪਲੇਟ 'ਚ। ਹੁਣ ਆਪਾਂ ਗੋਲ ਗੱਪਿਆਂ ਨੂੰ ਫਰਾਈ ਕਰਾਂਗੇ। ਸਭ ਤੋਂ ਪਹਿਲਾਂ ਲੈ ਲਿਆ ਆਪਾਂ ਸਰ੍ਹੋਂ ਦਾ ਤੇਲ ਇੱਕ ਕੜਾਹੀ 'ਚ। ਤੇਲ ਨੂੰ ਆਪਾਂ ਜਿਹੜਾ ਚੰਗੀ ਤਰ੍ਹਾਂ ਗਰਮ ਕਰ ਲਿਆ ਆ ਤੇ ਇਹਦੇ ਵਿੱਚ ਜਦੋਂ ਹੀ ਆਪਾਂ ਗੋਲਗੱਪੇ ਫਰਾਈ ਕਰਾਂਗੇ ਉਦੋਂ ਤੇਲ ਦੀ ਹੀਟ ਆਪਾਂ ਮੀਡੀਅਮ 'ਤੇ ਰੱਖ ਦੇਣੀ ਆ। ਉਦੋਂ ਗੈਸ ਨੂੰ ਆਪਾਂ ਮੀਡੀਅਮ ਆਂਚ 'ਤੇ ਕਰ ਦੇਣਾ ਆ ਤੇ ਗੋਲਗੱਪੇ ਆਪਾਂ ਰੱਖਦੇ ਸਾਰ ਫਟਾਫਟ ਪੀਸ ਨੂੰ ਆਪਾਂ ਪਲਟਣਾ ਆ ਬਾਰ-ਬਾਰ ਔਰ ਪੀਸ ਦੇ ਉੱਪਰ ਆਪਾਂ ਤੇਲ ਪਾਉਣਾ ਆ। ਤਾਂ ਅਗਰ ਤੁਸੀਂ ਇਹ ਚੀਜ਼ ਨਹੀਂ ਕਰੋਗੇ ਤਾਂ ਤੁਸੀਂ ਦੇਖੋਗੇ ਨਾਲ ਦੇ ਦੋ ਪੀਸ ਆਪਾਂ ਪਾਏ ਆ ਤੇ ਉਹ ਫੁੱਲੇ ਨਹੀਂ ਆ। ਜਿਹੜੇ ਪੀਸ ਆਪਾਂ ਪਹਿਲਾਂ ਪਾਏ ਸੀ ਉਹ ਵਧੀਆ ਤਰੀਕੇ ਨਾਲ ਫੁੱਲੇ ਨੇ। ਤੇ ਇਸੇ ਤਰ੍ਹਾਂ ਆਪਾਂ ਕੀ ਕਰਨਾ ਆ, ਇਸੇ ਤਰੀਕੇ ਨਾਲ ਆਪਾਂ ਕੀ ਕਰਨਾ ਆ, ਸਿਰਫ ਦੋ ਦੋ ਪੀਸ ਹੀ ਫਰਾਈ ਕਰਾਂਗੇ, ਤਾਂ ਕਿ ਇਹ ਜਿਹੜਾ ਆਪਣਾ ਹੋਰ ਗੋਲਗੱਪੇ ਆਪਾਂ ਨਾਲ ਪਾ ਦਿੰਦੇ ਆ ਤਾਂ ਉਹਦੇ 'ਤੇ ਆਪਣਾ ਧਿਆਨ ਨਹੀਂ ਜਾਂਦਾ, ਆਪਾਂ ਫਟਾਫਟ ਫਰਾਈ ਕਰਨੇ ਹੁੰਦੇ ਆ। ਇਸ ਲਈ ਆਪਾਂ ਦੋ ਦੋ ਪੀਸ ਹੀ ਕਰਾਂਗੇ ਜਿਹੜੇ ਬਹੁਤ ਵਧੀਆ ਫੁੱਲਣਗੇ, ਕੋਈ ਪਾਪੜੀ ਨਹੀਂ ਬਣੂਗੀ। ਬਸ ਇਹ ਗੱਲ ਦਾ ਧਿਆਨ ਰੱਖਣਾ ਆ। ਦੇਖੋ ਤੁਸੀਂ ਦੋ ਪੀਸ ਪਾਏ ਆ, ਦੋਨੋਂ ਪੀਸ ਬਹੁਤ ਵਧੀਆ ਤਰੀਕੇ ਨਾਲ ਫੁੱਲੇ ਨੇ। ਦੋ ਪੀਸ ਪਾਏ ਨੇ, ਦੋਨੋਂ ਬਹੁਤ ਵਧੀਆ ਤਰੀਕੇ ਨਾਲ ਫੁੱਲੇ ਆ। ਤੁਸੀਂ ਦੇਖ ਸਕਦੇ ਹੋ ਬੜੀ ਘੈਂਟ ਗੋਲਗੱਪੇ ਫੁੱਲਦੇ ਪਏ ਨੇ। ਇਸੇ ਤਰੀਕੇ ਨਾਲ ਆਪਾਂ ਦੋ ਦੋ ਗੋਲਗੱਪੇ ਕਰਾਂਗੇ, ਜ਼ਿਆਦਾ ਨਹੀਂ ਕਰਦੇ। ਗੋਲਗੱਪੇ ਆਪਣੇ ਤਕਰੀਬਨ ਸਾਰੇ ਫਰਾਈ ਹੋ ਚੁੱਕੇ ਆ। ਹੁਣ ਆਪਾਂ ਤਿਆਰ ਕਰਾਂਗੇ ਗੋਲਗੱਪਿਆਂ ਦੀ ਫਿਲਿੰਗ ਲਈ ਆਲੂਆਂ ਦਾ ਮਿਕਸਚਰ, ਜਿਹਦੇ ਵਿੱਚ ਆਪਾਂ ਥੋੜ੍ਹੇ ਜਿਹੇ ਲਏ ਨੇ ਬੋਇਲ ਕੀਤੇ ਹੋਏ ਆਲੂ। ਇਹਨਾਂ ਨੂੰ ਆਪਾਂ ਮੈਸ਼ ਕਰ ਲਵਾਂਗੇ ਤੇ ਵਿੱਚ ਪਾਵਾਂਗੇ ਆਪਾਂ ਥੋੜ੍ਹੇ ਜਿਹੇ ਪਿਆਜ਼, ਬਰੀਕ ਕੱਟੇ ਹੋਏ ਪਿਆਜ਼, ਔਰ ਪਾਵਾਂਗੇ ਥੋੜ੍ਹਾ ਜਿਹਾ ਆਪਾਂ ਬਰੀਕ ਕੱਟਿਆ ਹੋਇਆ ਹਰਾ ਧਨੀਆ ਤੇ ਥੋੜ੍ਹਾ ਜਿਹਾ ਪਾਵਾਂਗੇ ਚਾਟ ਮਸਾਲਾ, ਨਮਕ, ਲਾਲ ਮਿਰਚ ਔਰ ਥੋੜ੍ਹੇ ਜਿਹੇ ਆਪਾਂ ਬੋਇਲ ਕੀਤੇ ਹੋਏ ਚਨੇ ਪਾਵਾਂਗੇ। ਇਹਨਾਂ ਸਾਰਿਆਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਆ। ਬਾਕੀ ਤੁਸੀਂ ਜੋ ਐਡ ਕਰਨਾ ਚਾਹੁੰਦੇ ਹੋ ਐਡ ਕਰ ਸਕਦੇ ਹੋ, ਹਰੀਆਂ ਮਿਰਚਾਂ ਕੁਛ ਵੀ ਐਡ ਕਰ ਸਕਦੇ ਹੋ। ਤੇ ਤੁਸੀਂ ਦੇਖ ਸਕਦੇ ਹੋ ਆਪਣਾ ਸਾਰਾ ਸਮਾਨ ਰੈਡੀ ਆ, ਬਹੁਤ ਵਧੀਆ ਰੈਡੀ ਹੋਇਆ। ਗੋਲ ਗੱਪੇ ਦੀ ਤੁਸੀਂ ਆਵਾਜ਼ ਸੁਣ ਸਕਦੇ ਹੋ ਕਿੰਨਾ ਕਰੰਚੀ, ਕਿੰਨਾ ਕ੍ਰਿਸਪੀ ਤਿਆਰ ਹੋਇਆ ਹੈ।
Yeah.
ਤੇ ਅਗਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਸ਼ੇਅਰ ਕਰ ਦਿਓ ਵੀਡੀਓ ਨੂੰ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। Thank you.